ਹਾਂਜੀ ਭਾਜੀ, ਅੱਜ ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ
ਪਰਿਵਾਰ ਸਮੇਤ ਪਹੁੰਚੇ, ਕੀ ਕਹਿਣਾ ਚਾਹੋਗੇ?
ਨਹੀਂ, ਵੇਖੋ, ਹਮੇਸ਼ਾ ਅੱਜ ਸਤਿਗੁਰ ਮਹਾਰਾਜ ਰਾਮਦਾਸ ਜੀ ਨੇ ਅੱਜ ਬੁਲਾਇਆ ਫੈਮਿਲੀ ਦੇ ਨਾਲ, ਤਾਂ ਹਮੇਸ਼ਾ ਜਦੋਂ ਖੇਡਦੇ ਰਹੇ ਹਾਂ, ਉਹਨਾਂ ਦੀ ਕਿਰਪਾ ਨਾਲ ਇੱਥੇ ਤੱਕ ਪਹੁੰਚੇ ਹਾਂ, ਤਾਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਹਮੇਸ਼ਾ ਸਾਨੂੰ ਇਸ ਤਰੀਕੇ ਨਾਲ ਬੁਲਾਉਂਦੇ ਰਹਿਣ। ਤੇ ਅੱਜ ਜਿੱਥੇ ਵੀ ਅਸੀਂ ਹਾਂ, ਸਾਡੀ ਹਾਕੀ ਹੈ, ਸਾਨੂੰ ਪਤਾ ਜਿਸ ਤਰ੍ਹਾਂ ਤਰੀਕੇ ਨਾਲ ਉੱਥੇ ਅਸੀਂ ਆਪਣੀ ਪ੍ਰੀਪਰੇਸ਼ਨ ਕਰਦੇ ਹਾਂ ਤੇ ਹਮੇਸ਼ਾ ਗੁਰੂ ਨੂੰ ਹਾਜ਼ਰ ਨਾਜ਼ਰ ਰੱਖਦੇ ਹੋਏ, ਹੈ ਨਾ, ਹਮੇਸ਼ਾ ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਮੈਚ ਖੇਡਣ ਜਾਂਦੇ, ਪ੍ਰੈਕਟਿਸ ਕਰਦੇ ਹਾਂ। ਸੋ ਅੱਜ ਦੇਖਿਆ ਜਾਵੇ ਸਾਡੀ ਹਾਕੀ ਬਹੁਤ ਵਧੀਆ ਕਰ ਰਹੀ ਹੈ। ਸੋ ਅੱਜ ਮਹਾਰਾਜ ਦਾ ਸ਼ੁਕਰਗੁਜ਼ਾਰ ਕਰਨਾ ਹੈ।
ਹਾਕੀ ਨੇ ਬੜਾ ਨਾਮ ਇਸ ਵਾਰ ਰੋਸ਼ਨ ਕੀਤਾ ਹੈ ਔਰ ਤੁਹਾਡੇ ਵੱਲੋਂ ਕੀ ਤਿਆਰੀ ਕੀਤੀ, ਖਿਡਾਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੀਏ, ਪ੍ਰੀਪਰੇਸ਼ਨ ਸਭ ਤੋਂ ਮੈਂ ਕਹਾਂਗਾ ਕਿ ਵਧੀਆ ਹੋ ਰਹੀ ਹੈ। ਵਰਲਡ ਲੈਵਲ ਤੇ ਸਾਡੇ ਕੋਲ ਕੋਚਿਸ ਨੇ, ਫੈਡਰੇਸ਼ਨ ਹੈ ਜਿਹੜੀ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰ ਰਹੀ ਹੈ। ਹਾਕੀ ਇੰਡੀਆ ਲੀਗ ਸਟਾਰਟ ਹੋ ਰਹੀ ਹੈ, ਗ੍ਰਾਸ ਰੂਟ ਲੈਵਲ ਤੇ ਕੰਮ ਕੀਤਾ ਜਾ ਰਿਹਾ ਤੇ ਮੇਰੇ ਖਿਆਲ ਨਾਲ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤੇ ਸਭ ਤੋਂ ਵਧੀਆ ਜਿਹੜਾ ਹਾਕੀ ਇੰਡੀਆ ਨੇ ਹੁਣ ਕੰਮ ਕੀਤਾ, ਗ੍ਰਾਸ ਰੂਟ ਲੈਵਲ ਤੇ ਬੱਚਿਆਂ ਨੂੰ ਸਿਲੈਕਟ ਕਰਕੇ ਉਹਨਾਂ ਦੇ ਫੋਰਨ ਟੂਰ ਲੱਗ ਰਹੇ ਨੇ, ਜ਼ਿਆਦਾ ਤੋਂ ਜ਼ਿਆਦਾ ਇੰਟਰਨੈਸ਼ਨਲ ਮੈਚਿਸ ਉਹਨਾਂ ਨੂੰ ਖੇਡਣ ਨੂੰ ਮਿਲ ਰਿਹਾ। I think ਇਹ ਬਹੁਤ ਵਧੀਆ ਚੀਜ਼ ਹੈ ਜੋ ਆਉਣ ਵਾਲੇ ਟਾਈਮ 'ਚ ਇੰਡੀਆ ਦੇ ਭਵਿੱਖ ਲਈ ਵਧੀਆ।
ਜਿਹੜੇ ਨੌਜਵਾਨ ਨਸ਼ੇ ਵੱਲ ਚੱਲਦੇ ਰਹੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਦੇਖੀਏ, ਪਹਿਲਾਂ ਨਾਲ ਸਾਡਾ ਯੰਗਸਟਰਸ ਮੈਂ ਕਹਾਂਗਾ ਕਿ ਕਾਫੀ ਸੁਧਾਰ ਹੋ ਰਿਹਾ। ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਪਿੰਡਾਂ 'ਚ ਹੋਰ ਜ਼ਿਆਦਾ ਪਲੇਅਰਾਂ ਨੂੰ ਸਟੇਡੀਅਮ ਖੇਡਾਂ ਵੱਲ ਲਾਉਣਾ ਚਾਹੀਦਾ, ਚਾਹੇ ਕੋਈ ਗੇਮ ਹੋਵੇ, ਹਾਕੀ ਨਹੀਂ, ਕਿਸੇ ਵੀ ਗੇਮ ਨੂੰ ਚੂਜ਼ ਕਰਨ।
ਤੁਹਾਡੇ ਵੱਲੋਂ ਹਾਕੀ ਦੇ ਵਿੱਚ ਚੰਗਾ ਨਾਮ ਖੱਟੇਗਾ, ਤੁਸੀਂ ਵਧੀਆ ਪਰਫਾਰਮੈਂਸ ਦਿੱਤੀ ਹੈ ਔਰ ਹੁਣ ਮੌਜੂਦਾ ਸਮੇਂ ਵਿੱਚ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਦੇਖੀਏ, ਮੈਂ ਹੁਣ ਹਾਕੀ ਇੰਡੀਆ ਦੇ ਨਾਲ ਸਿਲੈਕਟਰ ਹਾਂ, ਫਿਰ ਬੋਰਡ ਮੈਂਬਰ, ਉਸ ਤੋਂ ਬਾਅਦ ਮੇਰੇ ਕੋਲ ਹੁਣ ਸਬ ਜੂਨੀਅਰ ਬੱਚੇ ਨੇ ਅੰਡਰ 15, 16, ਸੋ ਉਹਨਾਂ ਤੇ ਵਰਕ ਕਰ ਰਹੇ ਹਾਂ ਭਾਜੀ, ਕਿਉਂਕਿ ਅੱਜ ਕੱਲ੍ਹ ਦੀ ਹਾਕੀ ਹੈ ਜਾਂ ਕੋਈ ਵੀ ਤੁਸੀਂ ਕੰਮ ਦੇਖ ਲਓ, ਜੇ ਸਾਡਾ ਬੇਸਿਕ ਸਾਡੇ ਵਧੀਆ ਨੇ ਤੇ ਅਸੀਂ ਉਤਲੇ ਲੈਵਲ ਤੇ ਜਾ ਕੇ ਇੱਕ ਵਧੀਆ ਤਰੀਕੇ ਨਾਲ ਉਸ ਲੈਵਲ ਤੇ ਪਰਫਾਰਮ ਕਰ ਸਕਦੇ ਹਾਂ। ਸੋ ਮੇਰਾ ਇਹ ਸੀਗਾ ਕਿ ਜਿੰਨਾ ਮੇਰਾ ਐਕਸਪੀਰੀਅੰਸ ਹੈ ਪਿਛਲੇ 12-13 ਸਾਲ ਦਾ, ਵਰਲਡ ਦੇ ਬੈਸਟ ਕੋਚਿਸ ਨਾਲ ਕੰਮ ਕੀਤਾ, ਸੋ ਇਹ ਕਿ ਜਿਹੜਾ ਆਪਣਾ ਐਕਸਪੀਰੀਅੰਸ ਹੈ, ਆਪਣੀ ਨੌਲੇਜ ਹੈ, ਆਪਣੇ ਬੱਚਿਆਂ ਨਾਲ ਸ਼ੇਅਰ ਕਰਾਂ।